ਸਿਫਰਾ ਭਾਵੇਂ ਕੱਖ ਨਹੀਂ ਹੁੰਦਾ, ਪਰ ਸਿਫਰੇ ਬਾਝੋਂ ਲੱਖ ਨਹੀਂ ਹੁੰਦਾ। ਨਮਸਕਾਰ, ਤੁਸੀਂ ਦੇਖ ਰਹੇ ਹੋ K S motivation ਤੇ ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਤੇ ਇਹ ਵੀ ਲਿਖਣਾ ਨਾ ਭੁੱਲਿਓ ਕਿ ਤੁਸੀਂ ਮੇਰੀ ਵੀਡੀਓ ਕਿਸ ਏਰੀਏ ਤੋਂ ਦੇਖ ਰਹੇ ਹੋ ਤੇ ਵੀਡੀਓ ਸੰਬੰਧੀ ਆਪਣੇ ਕਮੈਂਟ ਵੀ ਜ਼ਰੂਰ ਕਰਿਓ ਤਾਂ ਜੋ ਫਿਊਚਰ ਵਿੱਚ ਤੁਹਾਡੀ ਚੁਆਇਸ ਦਾ ਖਿਆਲ ਰੱਖਿਆ ਜਾ ਸਕੇ ਤੇ ਆਪਣੀ ਵੀਡੀਓ ਦੇ ਵਿੱਚ ਮੈਂ ਹੋਰ ਸੁਧਾਰ ਕਰ ਸਕਾਂ। ਦੋਸਤੋ, ਮੇਰੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਹਿੰਮਤ ਔਰ ਜ਼ਿੰਦਗੀ। ਸਾਡੀ ਜ਼ਿੰਦਗੀ ਸਾਡੀ ਚੁਆਇਸ ਤੇ ਨਿਰਭਰ ਕਰਦੀ ਹੈ। ਜਿਹੋ ਜਿਹੀ ਅਸੀਂ ਸਾਡੀ ਚੁਆਇਸ ਹੁੰਦੀ ਹੈ, ਜਿਹੋ ਜਿਹਾ ਅਸੀਂ ਸੋਚਦੇ ਹਾਂ, ਕੁਦਰਤ ਉਹੋ ਜਿਹਾ ਸਾਨੂੰ ਰਿਜ਼ਲਟ ਦਿੰਦੀ ਹੈ। ਜਿਵੇਂ ਕਿ ਅਗਰ ਅਸੀਂ ਸੋਚਦੇ ਹਾਂ ਕਿ ਅਸੀਂ ਜਿੱਤ ਜਾਵਾਂਗੇ, ਅਸੀਂ ਜੇਤੂ ਜ਼ਰੂਰ ਬਣਾਂਗੇ, ਤਾਂ ਅਸੀਂ ਇੱਕ ਦਿਨ ਜ਼ਰੂਰ ਜਿੱਤ ਜਾਵਾਂਗੇ। ਅਗਰ ਅਸੀਂ ਸੋਚਦੇ ਹਾਂ ਕਿ ਅਸੀਂ ਹਾਰ ਜਾਵਾਂਗੇ, ਤਾਂ ਅਸੀਂ ਜ਼ਰੂਰ ਹਾਰ ਜਾਵਾਂਗੇ। ਅਗਰ ਅਸੀਂ ਸੋਚਦੇ ਹਾਂ ਕਿ ਸਾਡੇ ਵਿੱਚ ਹੌਸਲਾ ਨਹੀਂ ਹੈ, ਤਾਂ ਸੱਚਮੁੱਚ ਹੌਸਲਾ ਨਹੀਂ ਹੈ। ਅਗਰ ਜਿੱਤਣਾ ਚਾਹੁੰਦੇ ਹੋ ਮਗਰ ਸੋਚਦੇ ਹੋ ਕਿ ਅਸੀਂ ਜਿੱਤ ਨਹੀਂ ਸਕਦੇ, ਤਾਂ ਤੁਸੀਂ ਬਿਲਕੁਲ ਨਹੀਂ ਜਿੱਤ ਸਕਦੇ। ਅਗਰ ਨਿਸ਼ਚਿਤ ਤੌਰ ਤੇ ਤੁਸੀਂ ਸੋਚੋਗੇ ਕਿ ਅਸੀਂ ਜ਼ਰੂਰ ਜਿੱਤਾਂਗੇ, ਤਾਂ ਜ਼ਰੂਰ ਜਿੱਤ ਜਾਓਗੇ, ਕਿਉਂਕਿ ਅਸੀਂ ਦੁਨੀਆ ਦੇ ਵਿੱਚ ਜੋ ਦੇਖਦੇ ਹਾਂ, ਸਫਲਤਾ ਦੀ ਸ਼ੁਰੂਆਤ ਇਨਸਾਨ ਦੀ ਸੋਚ ਦੇ ਉੱਪਰ ਡਿਪੈਂਡ ਕਰਦੀ ਹੈ। ਜੋ ਅਕਾਲ ਪੁਰਖ ਨੇ ਇਨਸਾਨ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਹੈ, ਹੋਰ ਕਿਸੇ ਜੀਵ ਨੂੰ ਨਹੀਂ ਦਿੱਤਾ, ਉਹ ਤੋਹਫਾ ਹੈ ਇੱਕ ਬੁੱਧੀ, ਇੱਕ ਸੋਚਣ ਦੀ ਤਾਕਤ। ਡਿਪੈਂਡ ਸਾਡੇ ਤੇ ਕਰਦਾ ਹੈ ਕਿ ਅਸੀਂ ਕਿਹੋ ਜਿਹਾ ਸੋਚਦੇ ਹਾਂ, ਕਿਹੋ ਜਿਹੀ ਸੋਚ ਰੱਖਦੇ ਹਾਂ। ਸੋ ਦੋਸਤੋ, ਆਦਮੀ ਸਰੀਰਕ ਤੌਰ ਤੇ ਦੂਜਿਆਂ ਨਾਲੋਂ ਬਹੁਤ ਕਮਜ਼ੋਰ ਹੁੰਦਾ ਹੈ। ਉਹ ਚਿੜੀ ਵਾਂਗੂ ਉੱਡ ਨਹੀਂ ਸਕਦਾ ਤੇ ਛੋਟੇ ਜਿਹੇ ਕੀੜੇ ਦੇ ਕੱਟਣ ਦੇ ਨਾਲ ਉਹਦੀ ਮੌਤ ਵੀ ਹੋ ਜਾਂਦੀ ਹੈ।
ਉਹ ਚੀਤੇ ਵਾਂਗੂ ਦੌੜ ਵੀ ਨਹੀਂ ਸਕਦਾ, ਇੱਕ ਮਗਰਮੱਛ ਵਾਂਗ ਪਾਣੀ ਵਿੱਚ ਤੈਰ ਨਹੀਂ ਸਕਦਾ ਤੇ ਬਾਂਦਰ ਵਾਂਗੂ ਉਹ ਕਿਸੇ ਦਰਖਤ ਦੇ ਉੱਪਰ ਚੜ੍ਹ ਨਹੀਂ ਸਕਦਾ ਤੇ ਬਾਜ ਵਰਗੀ ਉਹਦੀ ਤੇਜ਼ ਨਜ਼ਰ ਵੀ ਨਹੀਂ ਹੁੰਦੀ ਤੇ ਨਾ ਹੀ ਉਹ ਵਾਘ ਤੇ ਸ਼ੀਤੇ ਚੀਤੇ ਵਾਂਗ ਤੇ ਸ਼ੇਰ ਵਾਂਗ ਉਹਦੇ ਮਜ਼ਬੂਤ ਪੰਜੇ ਤੇ ਦੰਦ ਹੁੰਦੇ ਨੇ। ਪਰ ਜੇ ਸੋਚਿਆ ਜਾਵੇ ਤਾਂ ਸਰੀਰਕ ਤੌਰ ਤੇ ਉਹ ਬਹੁਤ ਹੀ ਲਾਚਾਰ ਹੁੰਦਾ ਹੈ, ਪਰ ਕੁਦਰਤ ਬੜੀ ਸਮਝਦਾਰ ਹੈ ਤੇ ਮਿਹਰਬਾਨ ਹੈ। ਉਹਨੇ ਆਦਮੀ ਨੂੰ ਸੋਚਣ ਦੀ ਤਾਕਤ ਬਾਕੀ ਸਾਰਿਆਂ ਨਾਲੋਂ ਜ਼ਿਆਦਾ ਦਿੱਤੀ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਆਪਣੇ ਇਸ ਮਹਾਨ ਤੋਹਫੇ ਦੀ ਵਰਤੋਂ ਨਹੀਂ ਕਰਦੇ। ਜਿਹੜੇ ਅਸਫਲ ਲੋਕ ਹੈ, ਫੇਲ ਲੋਕ ਹੈ, ਆਪਣੇ ਆਪ ਨੂੰ ਕਹਿ ਦਿੰਦੇ ਆ ਕਿ ਸਾਡੀ ਕਿਸਮਤ ਮਾੜੀ ਹੈ। ਉਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਜੋ ਕੋਈ ਕੰਮ ਕਰਦੇ ਨਹੀਂ ਪਰ ਸੋਚਦੇ ਰਹਿੰਦੇ ਆ, ਤੇ ਦੂਜੇ ਉਹ ਲੋਕ ਹੁੰਦੇ ਆ ਜੋ ਕੰਮ ਤਾਂ ਬਹੁਤ ਕਰਦੇ ਆ ਪਰ ਸੋਚਦੇ ਨਹੀਂ। ਤੇ ਸੋਚਣ ਦੀ ਤਾਕਤ ਦਾ ਇਸਤੇਮਾਲ ਕਰਨ ਤੋਂ ਬਿਨਾਂ ਜ਼ਿੰਦਗੀ ਗੁਜ਼ਾਰਨਾ ਠੀਕ ਉਸੇ ਤਰ੍ਹਾਂ ਹੀ ਹੈ ਜਿਵੇਂ ਇੱਕ ਤੀਰ ਬਿਨਾਂ ਨਿਸ਼ਾਨੇ ਤੋਂ ਛੱਡ ਦੇਣਾ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਇਨਸਾਨ ਸੋਚਦਾ ਨਹੀਂ, ਉਹ ਇਸੇ ਤਰ੍ਹਾਂ ਹੀ ਸਾਰੀ ਉਮਰ ਸੰਘਰਸ਼ ਕਰਦਾ ਰਹਿੰਦਾ ਤੇ ਰੋਂਦਾ ਪਿੱਟਦਾ ਰਹਿੰਦਾ, ਆਪਣੀ ਅਸਫਲਤਾ ਦਾ ਦੋਸ਼ ਦੂਜਿਆਂ ਨੂੰ ਦਿੰਦਾ ਰਹਿੰਦਾ ਜਾਂ ਆਪਣੀ ਕਿਸਮਤ ਨੂੰ ਦਿੰਦਾ ਰਹਿੰਦਾ। ਜ਼ਿੰਦਗੀ ਇੱਕ ਕੈਫੇਟੇਰੀਆ ਦੇ ਤਰ੍ਹਾਂ ਹੈ, ਜਿੱਥੇ ਤੁਸੀਂ ਜਾ ਕੇ ਆਪਣੀ ਪਲੇਟ ਉਠਾਉਂਦੇ ਹੋ ਤੇ ਜੋ ਤੁਹਾਨੂੰ ਚਾਹੀਦਾ ਆਪਣੀ ਮਨਪਸੰਦ ਦਾ ਖਾਣਾ ਲੈ ਕੇ ਖਾਂਦੇ ਹੋ ਤੇ ਪੇਮੈਂਟ ਕਰ ਦਿੰਦੇ ਹੋ। ਪਰ ਜੇ ਤੁਸੀਂ ਕੈਫੇਟੇਰੀਆ ਦੇ ਵਿੱਚ ਜਾ ਕੇ ਇਸ ਗੱਲ ਦੀ ਉਡੀਕ ਕਰਦੇ ਰਹੋ ਕਿ ਕੋਈ ਵੇਟਰ ਤੁਹਾਡੇ ਕੋਲ ਆਵੇ ਤੇ ਤੁਹਾਨੂੰ ਪੁੱਛੇ ਕਿ ਤੁਹਾਡੀ ਮਨਪਸੰਦ ਦੀ ਕਿਹੜੀ ਚੀਜ਼ ਹੈ ਜੀ, ਕੀ ਲੈ ਕੇ ਆਵਾਂ, ਤਾਂ ਤੁਸੀਂ ਇੰਤਜ਼ਾਰ ਹੀ ਕਰਦੇ ਰਹੋਗੇ। ਜ਼ਿੰਦਗੀ ਵੀ ਕੁਛ ਇਸੇ ਤਰ੍ਹਾਂ ਦੀ ਹੈ। ਇਹ ਚੋਣ ਕਰਦੇ ਜਾਓ ਤੇ ਕੀਮਤ ਚੁਕਾਉਂਦੇ ਜਾਓ। ਕੋਈ ਵੀ ਚੀਜ਼ ਮੁਫਤ ਵਿੱਚ ਨਹੀਂ ਮਿਲਦੀ, ਉਹਦੀ ਕੀਮਤ ਜ਼ਰੂਰ ਅਦਾ ਕਰਨੀ ਪੈਂਦੀ ਹੈ। ਜਿ ਸਾਡੀ ਜ਼ਿੰਦਗੀ ਚੋਣ ਤੇ ਸਮਝੌਤਿਆਂ ਦੇ ਨਾਲ ਭਰੀ ਹੋਈ ਹੈ। ਇਹ ਦੋਨੋਂ ਗੱਲਾਂ ਇੱਕ ਦੂਜੇ ਦਾ ਵਿਰੋਧ ਕਰਦੀਆਂ ਨੇ। ਜੇ ਜ਼ਿੰਦਗੀ ਚੋਣਾਂ ਨਾਲ ਭਰੀ ਹੋਈ ਹੈ ਤਾਂ ਸਮਝੌਤੇ ਦਾ ਸਵਾਲ ਹੀ ਕਿੱਥੇ ਉੱਠਦਾ ਹੈ? ਯਾਦ ਰੱਖੋ, ਸਮਝੌਤਾ ਵੀ ਇੱਕ ਚੋਣ ਹੈ। ਆਜੋ ਇਹਦੇ ਬਾਰੇ ਸੋਚਦੇ ਹਾਂ। ਜ਼ਿੰਦਗੀ ਕਿਵੇਂ ਚੋਣਾਂ ਦੇ ਨਾਲ ਭਰੀ ਹੋਈ ਹੈ, ਕਿਵੇਂ ਚੁਆਇਸ ਦੇ ਨਾਲ ਭਰੀ ਹੋਈ ਹੈ। ਜੇਕਰ ਅਸੀਂ ਆਪਣਾ ਇੱਕ ਘਟੀਆ ਨੇਤਾ ਚੁਣਦੇ ਹਾਂ, ਤਾਂ ਅਸੀਂ ਆਪਣੀ ਬਰਬਾਦੀ ਦੀ ਚੋਣ ਖੁਦ ਕਰਦੇ ਹਾਂ। ਜੇ ਅਸੀਂ ਜ਼ਰੂਰਤ ਤੋਂ ਜ਼ਿਆਦਾ ਖਾਂਦੇ ਹਾਂ, ਤਾਂ ਅਸੀਂ ਮੋਟਾਪੇ ਨੂੰ ਸੱਦਾ ਵੀ ਜ਼ਰੂਰ ਖੁਦ ਦਿੰਦੇ ਹਾਂ। ਜੇ ਅਸੀਂ ਜ਼ਰੂਰਤ ਤੋਂ ਜ਼ਿਆਦਾ ਸ਼ਰਾਬ ਪੀਂਦੇ ਹਾਂ, ਤਾਂ ਅਗਲੀ ਸਵੇਰ ਸਿਰ ਦਰਦ ਦੀ ਪਰੇਸ਼ਾਨੀ ਦਾ ਖੁਦ ਚੋਣ ਕਰਦੇ ਹਾਂ। ਜੇ ਅਸੀਂ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹਾਂ, ਤਾਂ ਅਸੀਂ ਐਕਸੀਡੈਂਟ ਦੇ ਵਿੱਚ ਆਪਣੀ ਮੌਤ ਨੂੰ ਸੱਦਾ ਵੀ ਖੁਦ ਦਿੰਦੇ ਹਾਂ। ਇਹ ਵੀ ਚੋਣ ਸਾਡੀ ਆਪਣੀ ਹੁੰਦੀ ਹੈ। ਜਦੋਂ ਅਸੀਂ ਦੂਜਿਆਂ ਦੇ ਨਾਲ ਬੁਰਾ ਵਰਤਾਓ ਕਰਦੇ ਹਾਂ, ਤਾਂ ਬਦਲੇ ਵਿੱਚ ਆਪਣੇ ਲਈ ਇਹੋ ਜਿਹੇ ਵਰਤਾਓ ਦੀ ਹੀ ਚੋਣ ਵੀ ਅਸੀਂ ਖੁਦ ਕਰਦੇ ਹਾਂ। ਜੇ ਅਸੀਂ ਦੂਜਿਆਂ ਦੀ ਪਰਵਾਹ ਨਹੀਂ ਕਰਦੇ, ਤਾਂ ਇਹ ਵੀ ਸਾਡੀ ਆਪਣੀ ਚੋਣ ਹੁੰਦੀ ਹੈ ਕਿ ਦੂਜੇ ਵੀ ਸਾਡੀ ਪਰਵਾਹ ਨਾ ਕਰਨ। ਹਰ ਚੋਣ ਦਾ ਕੋਈ ਨਾ ਕੋਈ ਨਤੀਜਾ ਹੁੰਦਾ ਹੈ। ਅਸੀਂ ਚੋਣ ਦੇ ਲਈ ਆਜ਼ਾਦ ਹਾਂ, ਲੇਕਿਨ ਹਰ ਇੱਕ ਵਾਰ ਚੁਣ ਲੈਣ ਤੇ ਉਹੀ ਚੁਣੋ ਚੋਣ ਸਾਨੂੰ ਕੰਟਰੋਲ ਕਰਨ ਲੱਗ ਜਾਂਦੀ ਹੈ। ਅਸਮਾਨਤਾ ਸਾਡੇ ਲਈ ਸਾਡੇ ਕੋਲ ਸਮਾਨ ਅਵਸਰ ਪੈਦਾ ਕਰਦੀ ਹੈ। ਚੋਣ ਕਰਨਾ ਸਾਡਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ। ਅਸੀਂ ਜ਼ਿੰਦਗੀ ਦੀ ਤੁਲਨਾ ਉਸ ਕੁਮਹਾਰ ਵਾਂਗ ਕਰਦੇ ਹਾਂ ਜੋ ਮਿੱਟੀ ਦੇ ਮਨ ਚਾਹੇ ਬਰਤਨ ਤਿਆਰ ਕਰ ਸਕਦਾ, ਤਾਂ ਠੀਕ ਉਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਜਿਸ ਢਾਂਚੇ ਵਿੱਚ ਚਾਹੀਏ ਢਾਲ ਸਕਦੇ ਹਾਂ। ਜ਼ਿੰਦਗੀ ਕਿਵੇਂ ਸਮਝੌਤਿਆਂ ਨਾਲ ਭਰੀ ਹੋਈ ਹੈ, ਆਜੋ ਆਪਾਂ ਹੁਣ ਇਹ 'ਤੇ ਗੱਲ ਕਰਦੇ ਹਾਂ। ਜ਼ਿੰਦਗੀ ਸਿਰਫ ਮੌਜ ਮਸਤੀ ਔਰ ਖੁਸ਼ੀ ਨਹੀਂ ਹੈ, ਇਹਦੇ ਵਿੱਚ ਦੁੱਖ ਤੇ ਮਾਯੂਸੀ ਵੀ ਹੈ। ਇਹਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ ਜੋ ਕਦੇ ਸੋਚੀਆਂ ਨਾ ਗਈਆਂ ਹੋਣ। ਕਈ ਵਾਰ ਸਭ ਕੁਝ ਉਲਟ ਪੁਲਟ ਹੋ ਜਾਂਦਾ। ਚੰਗੇ ਲੋਕਾਂ ਦੇ ਜੀਵਨ ਦੇ ਵਿੱਚ ਵੀ ਬੁਰੀਆਂ ਗੱਲਾਂ ਹੋ ਜਾਂਦੀਆਂ।
ਕੋਈ ਚੀਜ਼ਾਂ ਸਾਡੇ ਵੱਸ ਵਿੱਚ ਨਹੀਂ ਹੁੰਦੀਆਂ, ਜਿਵੇਂ ਹੈਂਡੀਕੈਪ, ਅਪਾਹਜਤਾ ਜਾਂ ਕੋਈ ਦੂਜਾ ਪੈਮਾਇਸ਼ੀ ਦੋਸ਼, ਕਿ ਅਸੀਂ ਪੈਦਾ ਹੋਣ ਵੇਲੇ ਵੀ ਸਾਡੇ ਵਿੱਚ ਜੋ ਦੋਸ਼ ਰਹਿ ਜਾਂਦਾ, ਉਹ ਸਾਡੇ ਵੱਸ ਵਿੱਚ ਨਹੀਂ ਹੁੰਦਾ, ਤੇ ਨਾ ਹੀ ਸਾਡੇ ਵਿੱਚ ਮਾਂ-ਬਾਪ ਦੀ ਚੋਣ ਕਰਨ ਦੀ ਹੈਸੀਅਤ ਹੁੰਦੀ ਆ। ਜਿਸ ਘਰ ਵਿੱਚ ਵੀ ਸਾਡਾ ਜਨਮ ਹੁੰਦਾ, ਉਹਨੂੰ ਐਕਸੈਪਟ ਕਰਨਾ ਪੈਂਦਾ, ਤੇ ਨਾ ਹੀ ਉਸ ਹਾਲਤ ਦੇ ਵਿੱਚ ਸਾਡਾ ਜਨਮ ਹੁੰਦਾ। ਇਹਦੇ ਲਈ ਇਸ ਤਰ੍ਹਾਂ ਕੋਈ ਕਮੀ ਰਹਿ ਜਾਂਦੀ ਹੈ ਤਾਂ ਇਹ ਦੁੱਖ ਦੀ ਗੱਲ ਨਹੀਂ ਹੈ। ਜੇ ਇੱਦਾਂ ਹੋ ਜਾਵੇ ਤਾਂ ਬੈਠ ਕਰ ਜਾਂ ਤਾਂ ਰੋਈਏ ਜਾਂ ਕੋਈ ਸੰਭਵ ਹੈ ਉਹ ਕਰੀਏ ਜੋ ਸਾਡੇ ਵੱਸ ਵਿੱਚ ਹੈ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਬਦਲ ਸਕਦੇ ਹਾਂ ਤੇ ਕੁਛ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਬਦਲ ਨਹੀਂ ਸਕਦੇ। ਜਿਨ੍ਹਾਂ ਨੂੰ ਅਸੀਂ ਬਦਲ ਨਹੀਂ ਸਕਦੇ, ਉਹਨਾਂ ਨੂੰ ਸਾਨੂੰ ਉਸ ਅਕਾਲ ਪੁਰਖ ਵੱਲੋਂ ਮਿਲੀ ਹੋਈ ਇੱਕ ਭੇਂਟ, ਤੋਹਫਾ ਸਮਝ ਕੇ ਕਬੂਲ ਕਰਨੀ ਚਾਹੀਦੀ ਹੈ ਤੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਉਸ ਪਰਮਾਤਮਾ ਦਾ ਕਿ ਜਿਹਨੇ ਸਾਨੂੰ ਦੂਜਿਆਂ ਨਾਲੋਂ ਬਹੁਤ ਬਿਹਤਰ ਬਣਾਇਆ। ਇੱਕ ਇਨਸਾਨ ਦਾ ਗਰੀਬ ਘਰ ਦੇ ਵਿੱਚ ਪੈਦਾ ਹੋਣਾ ਉਹਦੇ ਵੱਸ ਦੀ ਗੱਲ ਨਹੀਂ ਹੁੰਦੀ, ਲੇਕਿਨ ਜੇ ਉਹ ਇਨਸਾਨ ਗਰੀਬੀ ਦੇ ਵਿੱਚ ਹੀ ਮਰ ਜਾਏ ਤਾਂ ਉਹਦੇ ਵਿੱਚ ਉਹਦਾ ਖੁਦ ਦਾ ਕਸੂਰ ਹੁੰਦਾ ਹੈ। ਦੋਸਤੋ, ਇਹ ਚੁਆਇਸ ਤੁਹਾਡੀ ਆਪਣੀ ਹੁੰਦੀ ਹੈ, ਚੋਣ ਤੁਹਾਡੀ ਆਪਣੀ ਹੁੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਤੁਹਾਡਾ ਲਾਈਫ ਸਟਾਈਲ ਹੋਣਾ ਚਾਹੀਦਾ, ਉਹੋ ਜਿਹਾ ਤੁਸੀਂ ਬਣਾ ਸਕਦੇ ਹੋ। ਇਹਦੇ ਬਾਰੇ ਵਿੱਚ ਪਾਵਰ ਆਫ ਸਬਕੌਂਸ਼ੀਅਸ ਮਾਈਂਡ the book ਵੀ ਤੁਸੀਂ ਪੜ੍ਹੋਗੇ ਤਾਂ ਉਹਦੇ ਵਿੱਚ ਵੀ ਇਹੀ ਗੱਲਾਂ ਦੱਸੀਆਂ ਗਈਆਂ ਕਿ ਜਿਹੋ ਜਿਹਾ ਤੁਸੀਂ ਸੋਚੋਗੇ, ਸਬਕੌਂਸ਼ੀਅਸ ਮਾਈਂਡ ਉਹੋ ਜਿਹਾ ਤੁਹਾਨੂੰ ਰਿਜ਼ਲਟ ਦੇਵੇਗਾ। ਸੋ ਦੋਸਤੋ, ਕਈ ਵਾਰ ਤੁਸੀਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਹੋ, ਜਾਂ ਤਾਂ ਬੈਠ ਕੇ ਰੋਵੋ ਜਾਂ ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਨਵੇਂ ਸਿਰਿਓਂ ਜ਼ਿੰਦਗੀ ਸ਼ੁਰੂ ਕਰੋ। ਜਿਵੇਂ ਕਿ ਤੁਸੀਂ ਇੱਕ ਮਹਾਨ ਵਿਗਿਆਨਕ ਐਡੀਸਨ ਦੇ ਬਾਰੇ ਸੁਣਿਆ ਹੋਵੇਗਾ, ਜਿਹੜਾ ਕਿ ਬਲਬ ਦੀ ਖੋਜ ਕੀਤੀ ਸੀ। ਉਹ ਤਕਰੀਬਨ ਤਰੇਹਠ ਕੁ ਸਾਲ ਦੀ ਉਮਰ ਦੇ ਵਿੱਚ ਉਹਦੀ ਫੈਕਟਰੀ ਨੂੰ ਅੱਗ ਲੱਗ ਗਈ, ਪਰ ਉਹਦੇ ਵੱਸ ਦੀ ਗੱਲ ਨਹੀਂ ਸੀ। ਜਾਂ ਤਾਂ ਉਹ ਬੈਠ ਕੇ ਰੋਂਦਾ, ਡਿਪਰੈਸ਼ਨ ਵਿੱਚ ਚਲ ਜਾਂਦਾ, ਪਰ ਉਹਨੇ ਅਜਿਹਾ ਨਹੀਂ ਕੀਤਾ, ਬਲਕਿ ਆਪਣੀ ਲੱਗੀ ਹੋਈ ਫੈਕਟਰੀ ਨੂੰ ਅੱਗ ਵੱਲ ਦੇਖ ਕੇ ਉਹਨੇ ਇਹ ਗੱਲ ਸੋਚੀ ਕਿ ਇਹਦੇ ਵਿੱਚ ਮੇਰੀਆਂ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਉਹ ਜਲ ਕੇ ਰਾਖ ਹੋ ਗਈਆਂ, ਤੇ ਹੁਣ ਮੈਂ ਨਵੇਂ ਸਿਰਿਓਂ ਹੋਰ ਤਰੱਕੀ ਕਰੂੰਗਾ, ਹੋਰ ਖੋਜਾਂ ਕਰੂੰਗਾ ਤਾਂ ਉਹਨਾਂ ਵਿੱਚ ਕੋਈ ਕਮੀ ਨਹੀਂ ਰਹਿਣ ਦਊਂਗਾ। ਸੋ ਦੋਸਤੋ, ਕਈ ਵਾਰ ਤੁਹਾਡੇ ਨਾਲ ਕੋਈ ਅਣਹੋਣੀਆਂ ਗੱਲਾਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ, ਉਹਦੇ ਵਿੱਚੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ ਤੇ ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਚਾਹੀਦਾ ਤੇ ਉਸ ਅਕਾਲ ਪੁਰਖ ਤੇ ਭਰੋਸਾ ਰੱਖਣਾ ਚਾਹੀਦਾ, ਜਿਹੜਾ ਤੁਹਾਨੂੰ ਇੱਥੇ ਤੱਕ ਲੈ ਆਇਆ, ਗਾਂਹ ਵੀ ਲੈ ਕੇ ਜਾਊਗਾ। ਲੋੜ ਹੁੰਦੀ ਹੈ ਭਰੋਸੇ ਦੀ, ਹਿੰਮਤ ਦੀ। ਸੋ ਦੋਸਤੋ, ਮੇਰੀ ਅੱਜ ਦੀ ਵੀਡੀਓ ਦਾ ਵਿਸ਼ਾ ਸੀ ਹਿੰਮਤ ਔਰ ਜ਼ਿੰਦਗੀ, ਜ਼ਿੰਦਗੀ ਜਿੰਦਾਬਾਦ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।